ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿਧਾਨ ਸਭਾ ਦੇ ਵਿੱਚ ਝਾੜੂ ਪਾਰਟੀ ਵਾਲਿਆਂ ਨੇ ਬਹੁਤ ਵੱਡਾ ਝੂਠ ਬੋਲਿਆ। ਤਰਨਪ੍ਰੀਤ ਸੋਹਨ ਜਿਹੜੇ ਕੈਬਨਿਟ ਮੰਤਰੀ ਹੈ, 12,500 ਪਿੰਡ ਹੈ ਪੰਜਾਬ ਦਾ। ਉਹ ਬੱਬਰ ਸ਼ੇਰ ਪਤਾ ਨਹੀਂ ਕਿੱਥੋਂ ਅੰਕੜੇ ਲੈ ਕੇ ਆਏ ਆ। ਕਹਿੰਦੇ 4500 ਪਿੰਡ ਪੰਜਾਬ ਦਾ ਅਸੀਂ ਨਸ਼ਾ ਮੁਕਤ ਕਰਤਾ। ਇਹ ਝੂਠ ਕੋਈ ਆਮ ਬੰਦੇ ਨੇ ਨਹੀਂ, ਮੁੱਖ ਮੰਤਰੀ ਦੀ ਮੌਜੂਦਗੀ ਵਿੱਚ ਪੂਰੀ ਵਿਧਾਨ ਸਭਾ ਦੇ ਵਿੱਚ ਬੋਲਿਆ ਗਿਆ। ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਸੀਂ 4500 ਪਿੰਡਾਂ ਦੀ ਗੱਲ ਛੱਡੋ, ਤੁਸੀਂ 45 ਬੰਦਿਆਂ ਦੀ ਲਿਸਟ ਦਿਓ ਵੀ ਪੰਜਾਬ ਦੇ ਵਿੱਚ ਆਹ ਉਹ 45 ਬੰਦੇ ਨੇ ਜਿਨ੍ਹਾਂ ਦਾ ਅਸੀਂ ਨਸ਼ਾ ਛੁਡਾ ਦਿੱਤਾ। ਚਲੋ ਜੇ 45 ਨਹੀਂ ਤਾਂ 4500 ਮੰਨ ਲੈਨੇ, ਪਰ ਲਿਸਟ ਦਿਓ ਉਹ ਕਿਹੜੇ ਬੰਦੇ ਜਿਨ੍ਹਾਂ ਨੇ ਨਸ਼ਾ ਛੱਡ ਦਿੱਤਾ। 12,500 ਪਿੰਡ ਵਿੱਚੋਂ ਜੇ ਮੰਨ ਲਈਏ ਅੱਧਾ ਪੰਜਾਬ ਨਸ਼ਿਆਂ ਦੀ ਗ੍ਰਸਤ ਵਿੱਚ ਹੈ, ਤਾਂ ਇਹਦਾ ਮਤਲਬ ਫਿਰ ਤਾਂ ਤੁਸੀਂ ਨਸ਼ਿਆਂ ਦਾ ਸਫਾਇਆ ਕਰਤਾ, ਨਸ਼ਾ ਖਤਮ ਕਰਤਾ। ਪਰ ਇਹ ਬਹੁਤ ਵੱਡਾ ਝੂਠ ਹੈ। ਔਰ ਪਹਿਲਾਂ ਇਹੀ ਗੱਲਾਂ ਅੰਮ੍ਰਿਤਪਾਲ ਵਰਗੇ ਜਾਂ ਕੈਪਟਨ ਅਮਰਿੰਦਰ ਸਿੰਘ ਵਰਗੇ ਕਹਿੰਦੇ ਰਹੇ ਕਿ 4 ਹਫ਼ਤਿਆਂ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦਊਂ। ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਖਾਧੀ ਸੀ ਉਹਨਾਂ ਨੇ, ਤੇ ਉਹਦਾ ਖਮਿਆਜਾ ਪੂਰੀ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ। ਤੇ ਹੁਣ ਜਿਹੜਾ ਇਹ ਝੂਠ ਝਾੜੂ ਵਾਲਿਆਂ ਨੇ ਬੋਲਿਆ, ਬਹੁਤ ਵੱਡਾ ਅਪਰਾਧ ਹੈ, ਮਹਾਪਾਪ ਹੈ। ਪੰਜਾਬ ਦੇ ਉਹਨਾਂ ਪਿੰਡਾਂ ਵਿੱਚੋਂ ਜਿਹੜੇ ਮੇਰੇ ਕੋਲੇ ਫੋਨ ਆਏ ਹੋਏ ਆ, ਕੋਈ ਪਿੰਡ ਬਚਿਆ ਹੋਊ ਜਿਹਨੇ ਫੋਨ ਨਹੀਂ ਕੀਤਾ ਹੋਣਾ। ਤਕਰੀਬਨ ਤਕਰੀਬਨ ਹਰੇਕ ਪਿੰਡ ਵਿੱਚੋਂ ਇੱਕ ਦੋ ਫੋਨ ਜ਼ਰੂਰ ਆਏ ਆ। ਬਹੁਤੇ ਵੀ ਆਏ ਨੇ, ਪਰ ਇੱਕ ਦੋ ਫੋਨ ਤਾਂ ਜ਼ਰੂਰ ਆਏ ਹੋਏ ਨੇ ਵੀ ਸਾਡੇ ਪਿੰਡ ਵਿੱਚ ਨਸ਼ਾ ਖਤਮ ਨਹੀਂ ਹੋਇਆ। ਪਰ ਇਹਨਾਂ ਨੇ ਪਤਾ ਨਹੀਂ ਕਿੱਥੋਂ ਅੰਕੜੇ ਚੱਕੇ ਨੇ, ਕਹਿੰਦੇ ਅਸੀਂ 4500 ਪਿੰਡ ਨਸ਼ਿਆਂ ਤੋਂ ਮੁਕਤ ਕਰਤਾ। ਇਹ ਗੱਲ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਸੈਸ਼ਨ ਦੇ ਵਿੱਚ ਕਹੀ ਗਈ ਹੈ। ਬਹੁਤ ਲੋਕ ਨੇ ਇਮਾਨਦਾਰ ਜਿਹੜੇ ਪੁਲਿਸ ਅਫਸਰ ਨੇ, ਉਹ ਇਹ ਗੱਲ ਨੂੰ ਭਲੀ ਭਾਂਤ ਜਾਣਦੇ ਆ ਕਿ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਨਾ, ਖਾਸ ਕਰਕੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਖਾਲਾ ਜੀ ਦਾ ਵਾੜਾ ਨਹੀਂ।
ਇਹ ਸਭ ਨੂੰ ਪਤਾ ਹੈ। ਠੀਕ ਹੈ, ਤੁਸੀਂ ਸ਼ੁਰੂਆਤ ਕੀਤੀ ਹੈ, ਤੁਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਚਲਾਈ ਹੈ, ਤੁਹਾਡੇ ਨਾਲ ਪੰਜਾਬ ਦੇ ਲੋਕ ਸਹਿਮਤ ਨੇ, ਪਰ ਐਡੇ ਵੱਡੇ ਝੂਠ ਨਾ ਬੋਲੋ। ਇਹ ਝੂਠ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। 4500 ਪਿੰਡ ਨੂੰ ਨਸ਼ਿਆਂ ਤੋਂ ਮੁਕਤ ਕਰ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਔਰ ਜੇ ਤੁਹਾਡੀ ਪਾਰਟੀ ਦੇ ਵਿੱਚੋਂ ਉਹਨਾਂ ਐਮਐਲਏ ਦੇ ਨਾਂ ਲੈ ਦਿੱਤੇ ਜਾਣ ਤਾਂ ਤੁਸੀਂ ਤੜਫਣਾ ਹੈ। ਘੱਟੋ ਘੱਟ ਤੁਹਾਡੀ ਸਰਕਾਰ ਦੇ ਵਿੱਚ 35 ਤੋਂ 40, 45 ਐਮਐਲਏ ਉਹ ਨੇ ਜਿਹੜੇ ਚਿੱਟੇ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਦੇ ਨਾਮ ਬੋਲਦੇ ਆ। ਤੇ ਤੁਸੀਂ ਕਹੀ ਜਾਂਦੇ ਹੋ ਕਿ 4500 ਪਿੰਡ ਪੰਜਾਬ ਦਾ ਨਸ਼ਾ ਮੁਕਤ ਕਰਤਾ। ਸੁਖਬੀਰ ਬਾਦਲ ਨੇ ਨਾ ਬਹੁਤ ਵੱਡੇ ਵੱਡੇ ਗੱਪ ਮਾਰੇ ਹੋਏ ਆ। ਕਿਤੇ ਉਹਨੇ ਕਿਹਾ ਸੀ, ਕਹਿੰਦਾ ਸੜਕਾਂ ਇਹੋ ਜਿਹੀਆਂ ਬਣਾਵਾਂਗੇ, ਜੇ ਬੰਬ ਮਾਰੋਗੇ ਤਾਂ ਸੜਕ ਟੁੱਟ ਨਹੀਂ ਸਕਦੀ। ਚਲੋ, ਕਿਤੇ ਨਾ ਕਿਤੇ ਇਹਦੇ ਵਿੱਚ ਸੱਚਾਈ ਵੀ ਹੈਗੀ ਹੈ ਵੀ ਉਹਨਾਂ ਦੀ ਸਰਕਾਰ ਵਿੱਚ ਭਾਵੇਂ ਪ੍ਰਾਈਵੇਟ ਕੰਪਨੀਆਂ ਨੇ ਸੜਕਾਂ ਬਣਾਈਆਂ, ਪਰ ਸੜਕਾਂ ਬਣੀਆਂ ਤਾਂ ਹੈਗੀਆਂ ਨੇ। ਪਰ ਕਈ ਥਾਂ ਤੇ ਉਹਨੇ ਝੂਠ ਬੋਲਿਆ ਕਿ ਮੈਂ ਫਲਾਣੇ ਪਿੰਡ ਗਿਆ, ਸਰਪੰਚ ਮੈਨੂੰ ਕਹਿੰਦਾ 5 ਕਰੋੜ ਦੇ, ਮੈਂ ਕਿਹਾ 50 ਕਰੋੜ ਚੱਕ। ਤੇ ਫਿਰ ਕਹਿੰਦਾ ਇੱਕ ਵਾਰੀ ਸਰਕਾਰ ਬਣਾ ਦਿਓ, 100-100 ਕਰੋੜ ਕਹਿੰਦਾ ਟਰੱਕਾਂ ਦੇ ਟਰੱਕ ਭਰ ਕੇ ਦੇਵਾਂਗੇ। ਇਹ ਗੱਪ ਉਹਨੇ ਮਾਰੇ ਹੋਏ ਨੇ। ਪਰ ਜਿਹੜੇ ਹੁਣ ਤੁਸੀਂ ਗੱਪ ਮਾਰ ਰਹੇ ਹੋ ਯਾਰ, ਇਹ ਤਾਂ ਮੈਨੂੰ ਲੱਗਦਾ ਵੀ ਸੁਖਬੀਰ ਵੀ ਛੋਟਾ ਲੱਗੂ ਤੁਹਾਡੇ ਸਾਹਮਣੇ। 4500 ਪਿੰਡ ਕਹਿ ਦੇਣਾ ਬੜਾ ਸੌਖਾ ਹੈ। ਕਿੰਨਾ ਕੁ ਹੁੰਦਾ 4500? ਚਾਰ ਅੱਖਰਾਂ ਦੇ ਨਾਲ ਪੈ ਜਾਂਦਾ ਹੈ। ਕਹਿਣਾ ਬੜਾ ਸੌਖਾ ਹੈ। 4, 5 ਤੇ ਦੋ ਜ਼ੀਰੋਆਂ ਲਾ ਲਓ। ਇਹ ਲਿਖਣਾ ਸੌਖਾ ਹੈ, ਬੋਲਣਾ ਸੌਖਾ ਹੈ। 4500 ਪਿੰਡਾਂ ਦੀ ਗਿਣਤੀ ਕਰਨੀ ਹੋਵੇ ਨਾ, ਤਾਂ ਵੱਟ ਨਿਕਲ ਜਾਣਗੇ। ਤੇ ਤੁਸੀਂ ਸ਼ਰੇਆਮ ਹੀ ਕਹਿਤਾ। ਚਲੋ, ਤੁਹਾਡੇ ਨਾਲ ਸਹਿਮਤ ਹੁੰਨੇ ਆਂ ਵੀ ਜਿਹੜਾ ਤੁਸੀਂ ਝੂਠ ਬੋਲਿਆ, ਉਹਦੇ ਤੇ ਮੋਹਰ ਲਾ ਦਿੰਨੇ ਆਂ ਵੀ ਹਾਂ, 4500 ਦਾ 5500 ਬਣਾ ਦਿੰਨੇ ਆਂ, ਮੈਂ ਮੋਹਰ ਲਾ ਦਿੰਨਾ ਵੀ ਹਾਂ, ਕਿਉਂਕਿ ਜਦੋਂ ਝੂਠ ਨੂੰ ਵੱਡਾ ਕਰਨਾ ਹੋਵੇ, ਫਿਰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਕਹਿਣਾ ਪੈਂਦਾ। ਜਿਵੇਂ ਉਹ ਇੱਕ ਸ਼ਾਇਰ ਦੀ ਮੈਂ ਗੱਲ ਸੁਣੀ ਸੀ, ਸ਼ਾਇਦ ਪਾਕਿਸਤਾਨ ਦੇ ਨੇ, ਉਹ ਕਹਿੰਦੇ ਮੈਂ ਜਾ ਰਿਹਾ ਸੀ ਅਮਰੀਕਾ ਨੂੰ, ਤੇ ਉੱਥੇ ਮੈਂ ਕਿਸੇ ਨੂੰ ਕਹਿੰਦਾ ਸ਼ਾਇਰੀ ਸੁਣਾ ਰਿਹਾ ਸੀ, ਤੇ ਉਹ ਬੰਦੇ ਦੇ ਕੰਨ ਬੋਲੇ ਸੀ। ਹਾਲਾਂਕਿ ਕਹਿੰਦਾ ਝੂਠ ਹੈ, ਅਮਰੀਕਾ ਨਹੀਂ ਮੈਂ ਜਾ ਰਿਹਾ ਸੀ। ਤੇ ਇਹ ਗੱਲਾਂ ਇਨ ਬਿਨ ਤੁਹਾਡੇ ਤੇ ਢੁਕਦੀਆਂ ਨੇ।
4500 ਪਿੰਡ, ਜਾਣੀ ਕਿ 12,500 ਪਿੰਡ ਟੋਟਲ ਹੈ ਪੰਜਾਬ ਦਾ। ਤੇ ਤਕਰੀਬਨ ਜਿਹੜੇ ਅੰਕੜੇ ਨੇ, ਉਹ ਇਹ ਦੱਸਦੇ ਨੇ ਵੀ ਅੱਧਾ ਕੁ ਪੰਜਾਬ ਨਸ਼ਿਆਂ ਦੇ ਵਿੱਚ ਗ੍ਰਸਤ ਹੈ। ਤਾਂ 6000 ਹੋ ਗਿਆ। ਤਾਂ 6000 ਚੋਂ 4500 ਹੋਰ ਘਟਾ ਲਈਏ, ਇਹਦਾ ਮਤਲਬ ਫਿਰ ਤਾਂ ਤੁਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ। ਪਰ ਜਿਹੜੀਆਂ ਖਬਰਾਂ ਲੱਗੀ ਜਾਂਦੀਆਂ ਨੇ, ਕਿਤੇ 40 ਕਿਲੋ ਚਿੱਟਾ ਫੜ ਲਿਆ, ਕਿਤੇ 5 ਕਿਲੋ ਫੜ ਲਿਆ, ਕਿਤੇ 20 ਕਿਲੋ ਫੜ ਲਿਆ, ਤੇ ਫਿਰ ਇਹ ਕਿੱਥੋਂ ਆ ਰਿਹਾ? ਔਰ ਜੇਲ੍ਹਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗਿਣਤੀ ਹੈ ਨਾ ਮੁਲਜ਼ਮਾਂ ਦੀ, ਉਹ ਨਸ਼ਿਆਂ ਵਾਲਿਆਂ ਦੀ ਹੈ। ਜਦੋਂ ਤੁਸੀਂ ਕਿਤੇ ਕਚਹਿਰੀ ਜਾ ਕੇ ਖੜੋਗੇ, ਅਦਾਲਤਾਂ ਦੇ ਵਿੱਚ, ਆਹ ਜਿਹੜੇ ਤਿੰਨ ਤਿੰਨ ਇਕੱਠੇ ਕਰਕੇ ਸੰਗਲ ਲਾ ਕੇ ਲੈ ਕੇ ਜਾਂਦੇ ਨੇ, ਉਹ ਸਾਰੇ ਨਸ਼ੇੜੀ ਆ। ਉਹਨਾਂ 'ਚ ਕੋਈ ਆਮ ਬੰਦਾ ਨਹੀਂ ਹੈਗਾ। ਫਿਰ ਉਹ ਕਿੱਥੋਂ ਆ ਰਹੇ ਨੇ? ਜਿਹੜੇ ਰੋਜ਼ ਦੇ ਅੰਕੜੇ ਨੇ, ਕਹਿੰਦੇ 100 ਬੰਦਾ ਘੱਟੋ ਘੱਟ ਪੰਜਾਬ ਦੇ ਵਿੱਚੋਂ ਰੋਜ਼ ਚਿੱਟੇ ਵਾਲਾ ਫੜਿਆ ਜਾ ਰਿਹਾ, ਰੋਜ਼। ਇਹ ਅੰਕੜੇ ਨੇ। ਔਰ ਇਹ ਰਿਪੋਰਟ ਜਿਹੜੀ ਹੈ ਨਾ, ਮੀਡੀਆ ਦੇ ਥਰੂ ਥਾਣੇ ਵਿੱਚੋਂ ਆ ਰਹੀ ਹੈ। ਜਿਹੜੇ ਮਰਜ਼ੀ ਥਾਣੇ ਚੱਲ ਜਾਓ, ਉੱਥੇ ਪੰਜ ਸੱਤ ਬੰਦੇ ਚਿੱਟੇ ਵਾਲੇ ਰੋਜ਼ ਫੜੇ ਹੁੰਦੇ ਆ, ਭਾਵੇਂ ਉਹਨਾਂ ਕੋਲੇ ਗ੍ਰਾਮ ਫੜਿਆ ਜਾਵੇ, ਭਾਵੇਂ 2 ਗ੍ਰਾਮ ਫੜਿਆ ਜਾਵੇ। ਇਹ ਰੋਜ਼ ਦੀ ਹਿਸਟਰੀ ਹੈ, ਰੋਜ਼ ਦੇ ਅੰਕੜੇ ਆ। ਤੇ ਤੁਸੀਂ ਯਾਰ ਸ਼ਰਮ ਮੰਨੀ ਨਹੀਂ ਮਾੜੀ ਮੋਟੀ। ਇਹ ਤਰਨਪ੍ਰੀਤ ਜਿਹੜਾ ਸੌਂਦ ਕੈਬਨਿਟ ਮੰਤਰੀ ਹੈ, ਉਹਨੇ ਕਿਹਾ, ਔਰ ਕਿਹਾ ਵੀ ਤਲਖੀ ਵਿੱਚ ਹੈ। ਕਹਿੰਦਾ ਅਸੀਂ 4500 ਪਿੰਡ ਪੰਜਾਬ ਦਾ ਨਸ਼ਾ ਮੁਕਤ ਕਰਤਾ। ਅੱਛਾ, ਜਿਹੜੇ ਕੋਲ ਖੜੇ ਨੇ ਝਾੜੂ ਵਾਲੇ, ਉਹਨਾਂ ਨੇ ਦੋ ਕੁ ਨੇ ਤਾਂ ਮੂੰਹ ਚ ਉਂਗਲ ਲਈ ਸੀ ਏਦਾਂ ਵੀ ਇਹ ਗੱਪ ਕਿੱਥੋਂ ਰੋੜ੍ਹਿਆ ਇਹਨੇ। ਫਿਰ ਕਰਨ ਕੀ, ਹੁਣ ਜਦੋਂ ਆਪਣੀ ਸਰਕਾਰ ਦੇ ਵਿੱਚ ਹੁੰਦੇ ਬੰਦੇ, ਫਿਰ ਉਹਨਾਂ ਨੂੰ ਹਾਮੀ ਭਰਨੀ ਪੈਂਦੀ ਹੈ। ਕਈਆਂ ਨੇ ਫੋਕੀ ਜਿਹੀ ਤਾੜੀ ਮਾਰੀ ਸੀ, ਬੈਂਚ ਤੇ ਹੱਥ ਮਾਰਿਆ, ਕਿਉਂਕਿ ਤਾੜੀ ਮਾਰਨੀ ਪੈਂਦੀ ਹੈ ਉੱਥੇ, ਵਾਹ ਵਾਹ ਕਰਨੀ ਪੈਂਦੀ ਹੈ। ਜਦੋਂ ਗੱਪ ਮਾਰਦਾ ਬੰਦਾ, ਉਦੋਂ ਥੋੜ੍ਹਾ ਜਿਹਾ ਹੱਸ ਕੇ ਇਹ ਦਿਖਾਉਣਾ ਪੈਂਦਾ ਵੀ ਹਾਂ, ਵਾਕਈ ਇਹ ਸੱਚ ਸਾਬਤ ਕਰ ਦਈਏ ਅਸੀਂ। ਪਰ ਇਹ ਬਰਦਾਸ਼ਤ ਹੋਣ ਵਾਲੀਆਂ ਗੱਲਾਂ ਨਹੀਂ। ਕੱਲ੍ਹ ਮੈਂ ਜਦੋਂ ਇਸ ਚੀਜ਼ ਤੇ ਥੋੜ੍ਹਾ ਜਿਹਾ ਦੇਖਿਆ ਨਾ ਵੀ ਇਹ ਝੂਠ ਕਿਉਂ ਬੋਲਿਆ, ਉਦੋਂ ਇਦਾਂ ਲੱਗਾ ਵੀ ਹੁਣ ਜਿਹੜਾ ਕਾਰਜਕਾਲ ਹੈ ਸਰਕਾਰ ਦਾ, ਉਹ ਨੇੜੇ ਲੱਗਣ ਵਾਲਾ ਹੈ। 1.5 ਕੁ ਸਾਲ ਬਾਕੀ ਹੈ, ਡੇਢ ਤੋਂ ਵੀ ਘੱਟ ਹੀ ਰਹਿ ਗਿਆ। ਹੁਣ ਇਹਨਾਂ ਨੇ ਨਾ ਗੱਲਾਂ ਦਾ ਕੜਾਹ ਥੋੜ੍ਹਾ ਜਿਹਾ ਜ਼ਿਆਦਾ ਬਣਾਉਣਾ।
ਤੇ ਫਿਰ ਜਿਹੜੀਆਂ ਸਟੇਟਮੈਂਟਾਂ ਨੇ ਉਹ ਵੀ ਇਹੋ ਜਿਹੀਆਂ ਲੈ ਕੇ ਆਉਣੀਆਂ ਨੇ ਵੀ ਲੋਕਾਂ ਤੇ ਪ੍ਰਭਾਵ ਪਵੇ ਵੱਧ ਤੋਂ ਵੱਧ। ਪਰ ਬੇਨਤੀ ਹੈ, ਜੇ ਕੋਈ ਕੈਬਨਿਟ ਮੰਤਰੀ ਸੁਣੇ ਤੇ ਜਾਂ ਕੋਈ ਐਮਐਲਏ ਝਾੜੂ ਵਾਲੇ ਸੁਣੇ, ਸੁਣਦੇ ਤਾਂ ਜ਼ਰੂਰ ਹੈ, ਵੀ ਇੱਕ ਲਿਸਟ ਜਾਰੀ ਜ਼ਰੂਰ ਕਰੋ ਵੀ ਆਹ ਆਹ ਪਿੰਡ ਨੇ ਜਿਹੜੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕੀਤੇ ਨੇ, ਉਹਨਾਂ ਦੀ ਲਿਸਟ ਜ਼ਰੂਰ ਪਾਓ। ਜਿਵੇਂ ਪਹਿਲਾਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਕਿ 5 ਕਰੋੜ ਮਿਲਿਆ ਤੇ 22 ਲੱਖ ਰੁਪਈਆ, 44 ਲੱਖ ਰੁਪਈਆ ਉਹਦਾ ਵਿਆਜ ਬਣ ਗਿਆ ਤੇ ਮੈਂ ਸਾਰੇ ਦਾ ਸਾਰਾ ਲੋਕਾਂ ਵਿੱਚ ਵੰਡਤਾ। ਆ ਪਿੱਛੇ ਜੇ ਫਰੀਦਕੋਟ ਵਾਲਿਆਂ ਨੇ ਝੂਠ ਬੋਲਿਆ ਸੀ, ਕਹਿੰਦਾ ਜਿੰਨਾ ਫੰਡ ਮਿਲਿਆ ਸੀ, ਕਹਿੰਦਾ ਲੰਗਰ ਦੀ ਤਰ੍ਹਾਂ ਮੈਂ ਤਾਂ ਜਿਹੜਾ ਆਇਆ ਬਸ ਵੰਡੀ ਗਿਆ ਤੁਰਿਆ। ਹੁਣ ਪਤਾ ਲੱਗਿਆ ਉਹ ਕਹਿੰਦੇ ਵੰਡ ਕੇ 2 ਕਰੋੜ ਬਾਕੀ ਸਾਰੇ ਡਕਾਰ ਮਾਰ ਗਿਆ। ਜਦੋਂ ਨਾ ਕਿਤੇ ਗੱਪ ਮਾਰਨਾ ਹੁੰਦਾ, ਥੋੜਾ ਜਿਹਾ ਸੋਚ ਲਿਆ ਕਰੋ ਵੀ ਇਹ ਚੌਰਸ ਹੈ, ਰੁੜ ਜਾਊਗਾ। ਕਿਉਂਕਿ ਰੁੜਨ ਤੋਂ ਭਾਵ ਇਹ ਹੁੰਦਾ ਵੀ ਜਿਹੜੀ ਗੱਲ ਅਸੀਂ ਕਹਿਣ ਲੱਗੇ ਆ ਉਹ ਲੋਕਾਂ ਤੱਕ ਪਹੁੰਚਦਾ ਜਾਊਗੀ, ਪਰ ਲੋਕ ਹਾਜ਼ਮ ਕਰ ਲੈਣਗੇ ਵੀ ਇਹ ਸੱਚੀ ਹੈ ਕਿ ਝੂਠੀ ਹੈ। ਉਹ ਜਿਹੜੇ ਜਵਾਕ ਨਹੀਂ ਖੇਡਦੇ ਹੁੰਦੇ ਚੌਰਸ ਦੀ ਗੇਮ ਕਿਹੜੀ ਹੁੰਦੀ ਆ, ਉਹ ਡੀਟੀਆਂ ਵਾਲੀ, ਇਦਾਂ ਦਾ ਗੱਪ ਮਾਰਿਆ, ਰੁੜਿਆ ਹੀ ਨਹੀਂ, ਉੱਥੇ ਤੱਕ ਹੀ ਰਹਿ ਗਿਆ ਉਹ। ਮੂਹਰੇ ਸਪੀਕਰ ਸਾਹਿਬ ਦੇਖੀ ਜਾਂਦੇ ਵੀ ਇਹ ਕਿੱਥੋਂ ਲਿਆਤਾ ਕੱਢ ਕੇ ਮੰਤਰੀ ਇਹਨਾਂ ਨੇ, ਜਿਹੜਾ 4500 ਪਿੰਡ ਨੂੰ ਨਸ਼ਾ ਮੁਕਤ ਕਰੀ ਜਾਂਦਾ। ਹਲੇ ਤਾਂ ਉਹ ਝਾੜੂ ਵਾਲੇ ਜਦੋਂ ਬੋਲ ਰਹੇ ਸੀ ਨਾ ਮੰਤਰੀ ਸਾਹਿਬ, ਉਹ ਦੂਜੇ ਬਾਜਵੇ ਵਰਗੇ ਬਰਾਬਰ ਖੜੇ ਸੀ। ਉਹ ਤਾਂ ਨਹੀਂ ਬੋਲੇ, ਉਹਨੂੰ ਪਤਾ ਸੀ ਵੀ ਅਸੀਂ ਵੀ ਚੋਰ ਹੀ ਆ, ਵੀ ਅਸੀਂ ਵੀ ਚਿੱਟਾ ਵੇਚਿਆ, ਉਹ ਤਾਂ ਨਹੀਂ ਬੋਲੇ, ਉਹ ਤਾਂ ਚੁੱਪ ਕਰ ਗਏ। ਤੇ ਜੇ ਉੱਥੇ ਕੋਈ ਭਲਾ ਮਾਨਸ ਬੰਦਾ ਹੁੰਦਾ ਤਾਂ ਰੌਲਾ ਪੈ ਜਾਣਾ ਸੀ, 4500 ਪਿੰਡ ਕਿਹੜਾ ਉਹ। ਹੁਣ ਕਾਣੇ ਸਾਰੇ ਨੇ। ਬਾਦਲਾਂ ਦਾ ਪਹਿਲਾਂ ਹੁੰਦਾ ਸੀ ਦਬਦਬਾ, ਉਹ ਵਿਚਾਰੇ ਜਾਂਦੇ ਨਹੀਂ ਹੁਣ। ਗਨੀਵ ਕੌਰ ਉੱਦਾਂ ਘਰੇ ਬੈਠੀ ਹੈ ਤੇ ਸੁਖਬੀਰ ਬਾਦਲ ਉੱਦਾਂ ਹਰਿਆ ਹੋਇਆ, ਉਹਨਾਂ ਦਾ ਕੋਈ ਐਮਐਲਏ ਜਾਂਦਾ ਨਹੀਂ। ਤੇ ਤੁਸੀਂ ਜਦੋਂ ਗੱਪ ਰੋੜਿਆ, ਉਹ ਤੁਹਾਡੇ ਆਪਣੇ ਵਿੱਚ ਹੀ ਘੁੰਮਦਾ ਰਿਹਾ, ਪਰ ਹੁਣ ਜਿਹੜਾ ਉਹ ਗੁੱਭ ਗਵਾਟ ਹੈ ਉਹ ਮੀਡੀਆ ਸਾਹਮਣੇ ਆ ਗਿਆ। ਮੈਂ ਅੱਜ ਲਾਸਟ ਬੇਨਤੀ ਇਹੀ ਕਰਨੀ ਹੈ ਵੀ ਜਿਹੜੇ ਉਹ ਪਿੰਡ ਹੈਗੇ ਆ 4500, ਉਹਨਾਂ ਦੀ ਲਿਸਟ ਜ਼ਰੂਰ ਦਿਓ ਵੀ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਤੁਸੀਂ ਨਸ਼ਾ ਮੁਕਤ ਕਰ ਦਿੱਤੇ। ਤੇ ਨਹੀਂ ਫਿਰ ਲੋਕਾਂ ਦੀਆਂ ਜੁੱਤੀਆਂ ਤਿਆਰ ਨੇ, ਲੋਕ ਤੁਹਾਡੇ ਤੋਂ ਬਹੁਤ ਦੁਖੀ ਨੇ ਵੀ ਐਡੇ ਐਡੇ ਝੂਠ ਨਾ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।